ਕੈਨੇਡਾ ਦੇ ਉਜਾੜ ਗੈਸ ਸਟੇਸ਼ਨ ਤੇ ਵਾਪਰੀ ਹੌਲਨਾਕ ਵਾਰਦਾਤ ਦੇ ਇੱਕ ਹੋਰ ਸ਼ੱਕੀ ਸੁਰਜੀਤ ਸਿੰਘ ਬੈਂਸ ਨੂੰ ਗ੍ਰਿਫਤਾਰੀ ਤੋਂ ਤਕਰੀਬਨ ਤਿੰਨ ਮਹੀਨੇ ਬਾਅਦ ਢਾਈ ਲੱਖ ਡਾਲਰ ਦੇ ਮੁਚਲਕੇ ਤੇ ਜ਼ਮਾਨਤ ਮਿਲ ਗਈ। ਜਸਟਿਸ ਸੂਜ਼ਨ ਹੀਲੀ ਨੇ ਵੁੱਡਬ੍ਰਿਜ ਦੇ ਤਰੇਹਠ ਸਾਲਾ ਸੁਰਜੀਤ ਸਿੰਘ ਬੈਂਸ ਦੇ ਪੁੱਤਰਾਂ ਅਤੇ ਪਤਨੀ ਵੱਲੋਂ ਰਕਮ ਪਲੈਜ ਕੀਤੇ ਜਾਣ ਮਗਰੋਂ ਰਿਹਾਈ ਦੇ ਹੁਕਮ ਦੇ ਦਿੱਤੇ। ਸੁਰਜੀਤ ਸਿੰਘ ਦੀਆਂ ਰਿਹਾਈ ਸ਼ਰਤਾਂ ਵਿੱਚ ਘਰ ਤੋਂ ਬਾਹਰ ਨਾ ਨਿਕਲਣਾ ਅਤੇ ਗਿੱਟੇ ਤੇ ਜੀਪੀਐਸ ਮੋਨੀਟਰ ਬੰਨ੍ਹਣਾ ਸਖਤੀ ਨਾਲ ਲਾਗੂ ਕੀਤਾ ਗਿਆ ਹੈ। ਆਪਣੇ ਪਰਿਵਾਰਕ ਮੈਂਬਰਾਂ ਦੀ ਨਿਗਰਾਨੀ ਤੋਂ ਬਗੈਰ ਕੋਈ ਇਲੈਕਟ੍ਰੋਨਿਕ ਡਿਵਾਈਸ ਵਰਤਣ ਦੀ ਮਨਾਹੀ ਵੀ ਕੀਤੀ ਗਈ ਹੈ। ਦੱਸ ਦਈਏ ਕਿ ਔਰੇਲੀਆ ਦੇ ਡਾਊਨਟਾਊਨ ਵਿਖੇ ਸਤਾਈ ਸਤੰਬਰ ਨੂੰ ਵਾਪਰੀ ਅਗਵਾ ਅਤੇ ਇਰਾਦਾ ਕਤਲ ਦੀ ਵਾਰਦਾਤ ਮਗਰੋਂ ਬਰੈਂਪਟਨ ਦੇ ਇਕੱਤੀ ਸਾਲਾ ਮਨਰਾਜ ਮਾਨ, ਬਰੈਂਪਟਨ ਦੇ ਹੀ ਤੀਹ ਸਾਲਾ ਬਲਤੇਜ ਸੰਧੂ, ਵੁੱਡਬ੍ਰਿਜ ਦੇ ਸੁਰਜੀਤ ਸਿੰਘ ਬੈਂਸ, ਇਕਤਾਲੀ ਸਾਲ ਦੇ ਡਵੇਨ ਪੈਨੈਂਟ ਅਤੇ ਟੋਰਾਂਟੋ ਦੇ ਇਕਵੰਜਾ ਸਾਲਾ ਗਰਜੀ ਐਂਥਨੀ ਗੋਰਬੋਨ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਵਿੱਚੋਂ ਮਨਰਾਜ ਮਾਨ ਅਤੇ ਐਂਥਨੀ ਗੋਰਬਰਨ ਨੂੰ ਹੁਣ ਤੱਕ ਜ਼ਮਾਨਤ ਨਹੀਂ ਮਿਲ ਸਕੀ ਅਤੇ ਦੋਵੇਂ ਜਣੇ ਸਿਮਕੋ ਕਾਉਂਟੀ ਦੀ ਪੈਨੇਟਾਨ ਗੁੰਸ਼ੀਨ ਜੇਲ੍ਹ ਵਿੱਚ ਬੰਦ ਨੇ। ਦੋਹਾਂ ਨੂੰ ਵੀਡੀਓ ਕਾਨਫਰੰਸਿੰਗ ਰਾਹੀਂ ਅਦਾਲਤ ਵਿੱਚ ਪੇਸ਼ ਕੀਤਾ ਜਾਂਦਾ ਹੈ। ਅਦਾਲਤੀ ਦਸਤਾਵੇਜ਼ਾਂ ਮੁਤਾਬਕ ਪੁਲਿਸ ਅਫਸਰ ਗੈਸ ਸਟੇਸ਼ਨ ਦੇ ਅੰਦਰ ਦਾਖਲ ਹੋਏ ਤਾਂ ਲਹੂ ਲੁਹਾਨ ਹਾਲਤ ਵਿੱਚ ਇੱਕ ਬੰਦਾ ਧਰਤੀ ਤੇ ਪਿਆ ਮਿਲਿਆ, ਜਦਕਿ ਪੰਜ ਸ਼ੱਕੀ ਉਸ ਦੇ ਆਲੇ ਦੁਆਲੇ ਖੜੇ ਸਨ। ਜ਼ਖਮੀ ਨੂੰ ਗੰਭੀਰ ਹਾਲਤ ਵਿੱਚ ਹਸਪਤਾਲ ਲਿਜਾਇਆ ਗਿਆ, ਜਦਕਿ ਪੁਲਿਸ ਨੇ ਸ਼ੱਕੀਆਂ ਵਿਰੁੱਧ ਇਰਾਦਾ ਕਤਲ, ਕਿਡਨੈਪਿੰਗ, ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਅਤੇ ਹਥਿਆਰਾਂ ਨਾਲ ਸੰਬੰਧਿਤ ਦੋਸ਼ ਲਾਉਂਦਿਆਂ ਗ੍ਰਿਫਤਾਰ ਕਰ ਲਿਆ। ਇਸ ਹੌਲਨਾਕ ਮਾਮਲੇ ਦਾ ਹੈਰਾਨਕੁਨ ਤੱਥ ਇਹ ਹੈ ਕਿ ਬਲਤੇਜ ਸਿੰਘ ਸੰਧੂ ਵੱਲੋਂ ਢਾਈ ਲੱਖ ਡਾਲਰ ਦਾ ਬੌਂਡ ਭਰਨ ਤੇ ਉਸ ਨੂੰ ਰਿਹਾ ਕਰ ਦਿੱਤਾ ਗਿਆ, ਪਰ ਮਨਰਾਜ ਮਾਨ ਨੂੰ ਹਿਰਾਸਤ ਵਿੱਚ ਰੱਖਣ ਦੇ ਹੁਕਮ ਦਿੱਤੇ ਗਏ। ਮਨਰਾਜ ਮਾਨ ਦੇ ਪਰਿਵਾਰਕ ਮੈਂਬਰ ਵੀ ਦੋ ਲੱਖ ਡਾਲਰ ਤੋਂ ਵੱਧ ਰਕਮ ਦਾ ਬੌਂਡ ਭਰਨ ਨੂੰ ਤਿਆਰ ਸਨ। ਦੂਜੇ ਪਾਸੇ ਵਾਰਦਾਤ ਦੇ ਪੀੜਤ ਦੀ ਪਛਾਣ ਜਨਤਕ ਨਹੀਂ ਕੀਤੀ ਗਈ, ਜੋ ਮਿਸੀਸਾਗਾ ਦਾ ਵਸਨੀਕ ਦੱਸਿਆ ਜਾ ਰਿਹਾ ਹੈ। ਹੁਣ ਸੁਰਜੀਤ ਸਿੰਘ ਬੈਂਸ, ਬਲਤੇਜ ਸੰਧੂ ਅਤੇ ਪੈਨੈਂਟ ਦੀ ਅਦਾਲਤ ਵਿੱਚ ਅਗਲੀ ਪੇਸ਼ੀ ਨਵੇਂ ਵਰ੍ਹੇ ਦੌਰਾਨ ਹੋਵੇਗੀ। ਸਾਰੇ ਸ਼ੱਕੀਆਂ ਵਿਰੁੱਧ ਲੱਗੇ ਦੋਸ਼ਾਂ ਵਿੱਚੋਂ ਫਿਲਹਾਲ ਕੋਈ ਅਦਾਲਤ ਵਿੱਚ ਸਾਬਤ ਨਹੀਂ ਕੀਤਾ ਗਿਆ। Bureau report, Hamdard T V.